ਹਾਂ ਲਾਈਵ ਆਪਣੇ YouTube channel young farmer ਤੇ। ਤੇ ਲਾਈਵ ਸ਼ੇਅਰ ਕਰ ਦਿਓ ਮੇਰਾ ਭਰਾ, ਜਿਹੜੇ ਜਿਹੜੇ ਵੀ ਜੁੜੀ ਗਏ ਹਨਾ, ਫਿਰ ਆਪਾਂ ਗੱਲਾਂ ਬਾਤਾਂ ਸ਼ੁਰੂ ਕਰਦੇ ਹਾਂ। ਲਓ ਜੀ, ਸ਼ੇਅਰ ਕਰ ਦਿਆ ਕਰੋ ਬਈ ਜਰੂਰ ਲਾਈਵ ਯਾਰ। ਇਧਰੋਂ ਮੈਂ ਸ਼ੇਅਰ ਕਰ ਦਿਆਂ, ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਜਦੋਂ ਬਈ ਕੋਈ ਭਰਾ ਜੁੜ ਗਿਆ, ਆਵਾਜ਼ ਦੱਸ ਦਿਓ ਕਿਵੇਂ ਆ ਰਹੀ ਆ। ਹਾਂਜੀ, ਜਿਹੜੇ ਜਿਹੜੇ ਭਰਾ ਜੁੜੇ ਆ ਬਈ, ਆਵਾਜ਼ ਦੱਸ ਦਿਓ ਠੀਕ ਆ ਰਹੀ ਆ, ਲਾਈਵ ਸਹੀ ਚੱਲ ਰਿਹਾ, ਫਿਰ ਆਪਾਂ ਗੱਲਾਂ ਬਾਤਾਂ ਸ਼ੁਰੂ ਕਰਦੇ ਹਾਂ। ਠੀਕ ਹੈ ਜੀ। ਠੰਡ ਬਹੁਤ ਜ਼ਿਆਦਾ ਹੋ ਗਈ ਆ, ਬੱਕਰੀਆਂ ਨੂੰ ਹੁਣ ਪੂਰਾ ਖਿਆਲ ਰੱਖਣਾ ਪੈਂਦਾ ਜਵਾਕਾਂ ਨੂੰ। ਹਾਂਜੀ, ਆਵਾਜ਼ ਦੱਸੋ ਜੀ ਕਿਵੇਂ ਆ ਰਹੀ ਹੈ, ਕਿਹੜੇ ਕਿਹੜੇ ਭਰਾ ਦੇਖ ਰਹੇ? ਚਲੋ ਆਪਾਂ ਸ਼ੁਰੂ ਕਰਦੇ ਹਾਂ ਗੱਲਾਂ ਬਾਤਾਂ, ਜਿਵੇਂ ਬਾਈ ਜੁੜੀ ਗਏ ਫਿਰ ਆਪਾਂ ਉਵੇਂ ਉਵੇਂ ਕਰੀ ਜਾਵਾਂਗੇ। ਹਾਂਜੀ ਸ਼ਿਵਾ ਜੀ, ਕੈਸੇ ਹੋ ਬਾਈ? ਜਿਹੜੇ ਭਰਾ ਬਾਈ ਹਿੰਦੀ 'ਚ ਕਹਿੰਦੇ ਹੁੰਦੇ ਸੀ ਵੀ ਵੀਡੀਓ ਲੈ ਕੇ ਆਓ ਹਨਾ, ਤੁਸੀਂ ਹਿੰਦੀ ਨਹੀਂ ਕਰਦੇ ਕੰਮ, ਤੇ ਆਪਣੇ ਚੈਨਲ ਤੇ ਹਿੰਦੀ ਦੇ ਵਿੱਚ ਵੀ ਅੱਜ ਵੀਡੀਓ ਆਪਾਂ ਅਪਲੋਡ ਕਰਤੀ ਹੈ ਬੱਕਰੀਆਂ ਬਾਰੇ, ਤੇ ਹਿੰਦੀ ਵਾਲੇ ਭਰਾ ਜ਼ਰੂਰ ਦੇਖਿਓ ਜੀ। हाँ जी, जो भाई हिंदी में बोल रहे थे कि वीडियो लेकर आओ, हिंदी में हमने आज वीडियो अपलोड की है यूट्यूब पे अभी अभी, तो आप ज़रूर देखना। ਨਿਊ ਜਨਰੇਸ਼ਨ ਫਾਰਮਿੰਗ ਭਾਈ ਜੀ, ਨੰਬਰ ਆ ਮੇਰਾ ਛਿਆਸੀ ਨੌ ਸੌ ਪਚਾਨਵੇਂ ਪਚਵੰਜਾ ਛੇ ਸੌ ਇਕਵੰਜਾ, eight six double nine triple five six five one। ਠੀਕ ਹੈ ਜੀ, ਸ਼ੇਅਰ ਕਰ ਦਿਓ ਬਾਈ ਲਾਈਵ ਨੂੰ ਜ਼ਰੂਰ ਯਾਰ, ਜਿਹੜੇ ਜਿਹੜੇ ਭਰਾ ਦੇਖ ਰਹੇ ਆ। ਹਾਂਜੀ ਹਾਂਜੀ, ਸ਼ੇਅਰ ਕਰ ਦਿਓ ਬਾਈ। ਬਾਰਾਂ ਜਣੇ ਹੋ ਗਏ, ਆਪਾਂ ਗੱਲਬਾਤ ਸ਼ੁਰੂ ਕਰਾਂਗੇ ਤੇ ਬੱਕਰੀਆਂ ਵੀ ਦਿਖਾਵਾਂਗੇ ਤੁਹਾਨੂੰ। ਆਪਾਂ ਬੱਕਰੀਆਂ 'ਚ ਹੀ ਬੈਠੇ ਆ ਹਨਾ, ਦੇਖ ਲਓ ਅੱਗ ਚੱਲੀ ਜਾਂਦੀ ਆ ਤੇ ਬੱਕਰੀਆਂ ਬੈਠੀਆਂ ਆਪਣੇ ਆਲੇ ਦੁਆਲੇ ਹਨਾ। ਆ ਦੇਖ ਲਓ ਜਾਨਵਰ ਤੁਹਾਨੂੰ ਦਿਖਾਵਾਂਗੇ। Like done.
ਸੱਚਾ ਆਨੰਦ ਖੱਤਰੀ। ਹਾਂਜੀ ਬਾਈ ਜੀ, ਜਿਹੜੇ ਜਿਹੜੇ ਭਰਾ ਦੇਖ ਰਹੇ ਆ ਲਾਈਵ, ਲਾਈਕ ਕਰ ਦਿਓ ਜੀ ਲਾਈਵ ਨੂੰ, ਲਾਈਕ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਬਈ। ਅੱਜ ਆਪਾਂ ਟਾਰਗੇਟ ਰੱਖਿਆ ਹੈਗਾ ਤੇ ਘੱਟੋ ਘੱਟ ਆਪਾਂ ਤਿੰਨ ਸੌ ਬੰਦਾ ਜੋੜਨਾ ਲਾਈਵ ਦੇ ਨਾਲ। ਤੁਹਾਡੇ ਸਾਰੇ ਭਰਾਵਾਂ ਦੇ ਸਾਥ ਨਾਲ ਹੀ ਆਪਾਂ ਬੰਦੇ ਪੂਰੇ ਕਰਨੇ ਆ। ਤਿੰਨ ਸੌ ਬੰਦਾ ਲਾਈਵ ਦੇ ਨਾਲ ਜੋੜਨਾ। ਹਾਂ ਬਾਈ, ਦਿਖਾਉਣਾ ਬਰੀਡਰ ਵੀ ਦਿਖਾਉਂਗਾ ਬਾਈ, ਬਰੀਡਰ ਦਿਖਾਉਣੇ ਆ। ਆਹ ਦੇਖ ਲਓ ਬੱਚੇ, ਆਹ ਸਾਰੇ ਆਪਣੇ ਬਰੀਡਰਾਂ ਦਾ ਰਿਜ਼ਲਟ ਹੀ ਆ ਬਾਈ। भैया बर्बरी का बच्चा क्या प्राइस है? भाई सभी बातें बताऊंगा आज लाइव में, सभी बातें बताऊंगा। और जो भी भाई नया काम शुरू करना चाहता है ना, उनको भी बताऊंगा। भाई ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬਾਈ। ਸ਼ੇਅਰ ਕਰ ਦਿਓ ਲਾਈਵ ਨੂੰ, ਜਿਹੜੇ ਜਿਹੜੇ ਭਰਾ ਦੇਖ ਰਹੇ ਆ ਗਰੁੱਪਾਂ 'ਚ ਸ਼ੇਅਰ ਕਰ ਦਿਓ ਲਾਈਵ ਨੂੰ, ਫਿਰ ਆਪਾਂ ਗੱਲਬਾਤ ਸ਼ੁਰੂ ਕਰਾਂਗੇ। ਬਰੀਡਰ ਵੀ ਦਿਖਾਉਣਾ ਤੁਹਾਨੂੰ। ਥੋੜਾ ਇੱਥੇ ਨਾ ਧੂਆਂ ਜੀ ਹਨਾ। ਇਹ ਆਪਣੇ ਬਰੀਡਰ ਆ ਜੀ ਦੋਨੋਂ। ਸ਼ਾਨ ਓਏ,
ਹੁੰਦੇ ਸੀ ਵੀਡੀਓ ਲੈ ਕੇ ਆਓ ਹਨਾ, ਤੁਸੀਂ ਹਿੰਦੀ ਨਹੀਂ ਕਰਦੇ ਕੰਮ ਤੇ।
ਆਹ ਦੇਖੋ ਜੀ, ਇਹ ਆਪਣਾ ਘਰ ਦਾ ਬੱਚਾ ਬਈ, ਬਹੁਤ ਸੋਹਣਾ ਬੱਚਾ ਤਿਆਰ ਹੋਇਆ। ਰਿਜ਼ਲਟ ਦਾ ਏ ਕਲਾਸ, ਬਹੁਤ ਸੋਹਣਾ ਰਿਜ਼ਲਟ ਆਈ ਜਾਂਦਾ ਇਹ ਬੱਕਰੇ ਦਾ। ਤੁਹਾਨੂੰ ਕਿਸੇ ਦਿਨ ਸਮੇਂ ਦਿਖਾਉਂਗਾ ਇਹਦੀ ਵੀਡੀਓ ਬਣਾ ਕੇ। ਬਹੁਤ ਹੀ ਸੋਹਣਾ ਬਾਈ, ਐਡਾ ਠੰਡਾ ਬੱਕਰਾ ਨਾ, ਬਹੁਤ ਹੀ ਜ਼ਿਆਦਾ ਵਧੀਆ। ਤੇ ਇਹ ਬਰੀਡਰ ਆਪਾਂ ਪਰਚੇਜ ਕੀਤਾ ਸੀ, ਇਹ ਲਹਿਰੇ ਬੇਗੇ ਸ਼ੋਅ ਦਾ ਵਿਨਰ ਆ ਬਈ। ਬਹੁਤ ਸੋਹਣਾ ਰਿਜ਼ਲਟ ਇਹਦਾ ਵੀ ਹਨਾ। ਆਹ ਦੇਖ ਲਓ ਬੱਕਰੀਆਂ ਹਨਾ, ਵਧੀਆ ਆਪਦਾ ਹੁਣ ਠੰਡ 'ਚ ਬੈਠੀਆਂ, ਖਾਈ ਖੂਈ ਜਾਂਦੀਆਂ ਨੀਰਾ ਨੂਰਾ ਖਾ ਕੇ। ਤੇ ਇੱਕ ਵਾਰੀ ਆਪਾਂ ਇਹਨਾਂ ਨੂੰ ਫੇਰ ਦੁਬਾਰਾ ਨੀਰਾ ਪਾਵਾਂਗੇ, ਰੋਟੀ ਰਾਟੀ ਛਕ ਕੇ ਫੇਰ ਇਹਨਾਂ ਨੂੰ ਨੀਰਾ ਪਾ ਦਿਆਂਗੇ। ਤੇ ਆਹ ਦੇਖ ਲਓ ਆਪਣੇ ਬੇਲੀ ਨਿੱਕੇ ਨਿੱਕੇ, ਇਹ ਸਾਡਾ ਮੋਟੂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਬਾਈ ਜੀ ਆਪਣਾ ਜ਼ਿਲ੍ਹਾ ਬਾਈ ਜੀ ਮੁਕਤਸਰ ਜ਼ਿਲ੍ਹਾ ਆਪਣਾ ਜੀ, ਮੁਕਤਸਰ ਸਾਹਿਬ, ਪਿੰਡ ਭਲਾਈ ਆ ਨਾ, ਬਠਿੰਡਾ ਮੁਕਤਸਰ ਰੋਡ ਤੇ ਆ ਜੀ। ਠੀਕ ਆ ਬਾਈ। ਤੇ ਬਾਈ ਸ਼ੇਅਰ ਕਰ ਦਿਆ ਕਰੋ ਲਾਈਵ ਨੂੰ ਜਰੂਰ ਯਾਰ ਹਨਾ। ਕਿੱਥੋਂ ਕਿੱਥੋਂ ਜੁੜਿਆ ਭਰਾ ਬਾਈ? ਪੰਜਾਹ ਜਣੇ ਹੋ ਗਏ ਆ, ਕਰ ਦਿਓ ਬਈ। ਅੱਜ ਤਿੰਨ ਸੌ ਬੰਦਾ ਕਰਨਾ ਆਪਾਂ ਪੂਰਾ। ਸ਼ੇਅਰ ਮਾਰ ਦਿਓ ਜ਼ਰੂਰ ਲਾਈਵ ਨੂੰ ਹਨਾ, ਜਿੰਨਾ ਵੀ ਕਰ ਸਕਦੇ ਹੋ। ਤੇ ਪੰਜਾਹ ਜਣੇ ਦੇਖ ਰਹੇ ਆ ਬਈ, ਲਾਈਕ ਛੇ ਹੋਏ ਆ ਹਜੇ। ਲਾਈਕ ਜ਼ਰੂਰ ਕਰ ਦਿਓ ਲਾਈਵ ਨੂੰ, ਇਹ ਤੇ ਕੋਈ ਪੈਸੇ ਨਹੀਂ ਲੱਗਦੇ। ਹਾਂ ਓਕੇ ਓਕੇ ਵੀਰ। ਕਿਰਨਦੀਪ ਬਾਈ ਮੋਰਿੰਡਾ ਤੋਂ, ਠੀਕ ਹੈ ਵੀਰੇ। ਬਾਈ ਨਵੇਂ ਭਰਾ ਬਹੁਤ ਫੋਨ ਕਰਦੇ ਆ ਆਪਣੇ ਚੈਨਲ ਨਾਲ ਹਨਾ ਜੁੜੇ ਹੋਣ ਕਰਕੇ। ਤੇ ਜਿਹੜੇ ਭਰਾਵਾਂ ਨੇ ਬਰਬਰੀ ਦਾ ਕੰਮ ਸ਼ੁਰੂ ਕਰਨਾ ਬਈ, ਤੇ ਆਪਣੇ ਨਾਲ ਬਈ ਟੱਚ 'ਚ ਰਹੋ। ਫਰਵਰੀ ਦੇ ਵਿੱਚ ਤੁਹਾਨੂੰ ਦੱਸਾਂਗੇ ਹਨਾ ਸਾਰਾ ਕੁਝ। ਫਰਵਰੀ ਦੇ ਵਿੱਚ ਸ਼ੁਰੂ ਕਰਿਓ, ਬਹੁਤ ਵਧੀਆ ਕੰਮ ਆ। ਪੂਰੀ ਹੈਲਪ ਕਰਾਂਗੇ ਬਈ ਜਿੰਨੀ ਵੀ ਹੋ ਸਕਿਆ ਸੱਚੇ ਦਿਲੋਂ। ਬਹੁਤ ਵਧੀਆ ਦੇਤਵਾਲੀ ਹੈ ਜੀ। ਠੀਕ ਆ ਬਾਈ, ਦੇਤਵਾਲ ਤੋਂ, ਲੁਧਿਆਣੇ ਤੋਂ ਹਨਾ, ਪਾਲੀ ਦੇਤਵਾਲੀ ਆ। New generation farming Gurusar, Gurusar ਬਾਈ ਜੀ ਇੱਕ ਤਾਂ ਆਪਣੇ ਨੇੜੇ ਹੀ ਆ, ਰਖਾਲਾ ਗੁਰੂਸਰ ਮੰਦੀਰ, ਇੱਥੋਂ ਹੀ ਹੋ ਬਾਈ?
ਕਿੱਥੋਂ ਕਿੱਥੋਂ ਜੁੜਿਆ ਭਰਾ ਬਾਈ, ਲਾਈਕ ਜ਼ਰੂਰ ਕਰ ਦਿਓ, ਲਾਈਕ ਲਾਈਵ ਨੂੰ ਲਾਈਕ ਕਰ ਦਿਓ, ਹੋਰ ਵੀ ਭਰਾਵਾਂ ਤੱਕ ਜਾਵੇ। ਅੱਜ ਤੁਹਾਨੂੰ ਸਾਰੀਆਂ ਜਾਣਕਾਰੀਆਂ ਦੇਣੀਆਂ ਬੱਕਰੀ ਫਾਰਮ ਬਾਰੇ ਹਨਾ, ਕਿਵੇਂ ਆਪਾਂ ਬੱਕਰੀ ਖਰੀਦਣੀ ਆ, ਵੇਚਣੀ ਆ, ਕਿਹੜੇ ਢੰਗ ਨਾਲ ਕੰਮ ਸ਼ੁਰੂ ਕਰ ਸਕਦੇ ਆ। ਲਾਈਵ ਕਰ ਦਿਓ ਬਈ ਹਨਾ। ਠੀਕ ਹੈ ਬਾਈ, ਤੁਹਾਡੇ ਪਿੰਡ ਤਾਂ ਬਈ ਆਉਣੇ ਹੁੰਦੇ ਆਪਾਂ, ਬਾਈ ਗੁਰਪ੍ਰੀਤ ਆ ਨਾ ਚੱਕੀ ਵਾਲਾ, ਉਹਦੇ ਕੋਲੇ ਆਉਣੇ ਹੁੰਦੇ ਆ। ਇੱਕ ਵੀਰੇ ਤੁਹਾਡੇ ਪਿੰਡ ਬਜ਼ੁਰਗ ਦੀ ਵੀਡੀਓ ਕਰਕੇ ਗਏ ਸੀਗੇ, ਬਾਪੂ ਜੀ ਆ ਉਹ, ਜਿਹੜਾ ਪਿੰਡ 'ਚ ਗੁਰਦੁਆਰਾ ਨਿਹੰਗਾ ਸਿੰਘ ਆ, ਉੱਥੇ ਉਹਨਾਂ ਦਾ ਘਰ ਆ ਹਨਾ, ਤੇ ਉਹ ਚੋਲੇ ਸਿਉਂਦੇ ਆ ਸੁਖਮੰਦਰ ਸਿੰਘ, ਬਹੁਤ ਗਰੀਬ ਬੰਦਾ ਹਨਾ, ਤੇ ਉਹਨਾਂ ਦੀ ਹੈਲਪ ਕਰਨੀ ਆ ਆਪਾਂ ਰਲ ਮਿਲ ਕੇ ਨਾ ਸਾਰਿਆਂ ਨੇ ਜ਼ਰੂਰ। ਅਸੀਂ ਉਹਨਾਂ ਦੀ ਵੀਡੀਓ ਵੀ ਬਣਾ ਕੇ ਗਏ ਸੀਗੇ, ਆਪਦੇ ਵੱਲੋਂ ਜਿੰਨਾ ਹੋ ਸਕਿਆ ਕੀਤਾ, ਪਰ ਹੁਣ ਅਸੀਂ ਦੁਬਾਰਾ ਵੀ ਥੋੜ੍ਹਾ ਜਿਹਾ ਵਿਹਲੇ ਹੋ ਕੇ, ਆਪਣੇ ਪਿੰਡ ਨਾ ਨਗਰ ਕੀਰਤਨ ਆ ਬਾਰਾਂ ਤਰੀਕ ਨੂੰ ਐਤਵਾਰ ਨੂੰ, ਉਹਦੀ ਸੇਵਾ 'ਚ ਹੁਣ ਉਹ ਤੋਂ ਬਾਅਦ ਵਿਹਲੇ ਹੋ ਕੇ ਫਿਰ ਅਸੀਂ ਜ਼ਰੂਰ ਉਹਨਾਂ ਦੀ ਹੈਲਪ ਕਰਾਂਗੇ। ਤੇ ਸਾਰੇ ਭਰਾ ਲਾਈਵ ਨੂੰ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ ਨਾ। ਲਾਈਕ ਕਰਨ ਦੇ ਨਾਲ ਹੋਰ ਵੀ ਲੋਕਾਂ ਤੱਕ ਆਪਣਾ ਲਾਈਵ ਚਲਿਆ ਜਾਊਗਾ ਬਈ ਮੌਕੇ ਤੇ, ਤੇ ਜ਼ਰੂਰ ਲਾਈਕ ਕਰ ਦਿਓ ਜ਼ਰੂਰ ਹਨਾ।
ਆਪਣਾ ਲਾਈਵ ਚਲਿਆ ਜਾਊ।
ਥੋੜੀ ਬਰਾਈਟਨੈਸ ਕਰ ਲਈ ਹਨਾ। ਹਾਂਜੀ, ਮਨਦੀਪ ਕੌਰ ਸੇਖੋਂ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਸ਼ੇਅਰ ਕਰ ਦਿਓ ਜੀ ਲਾਈਵ ਨੂੰ ਹਨਾ। ਚਲੋ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਕਿਸੇ ਭਰਾ ਦਾ ਕੋਈ ਸਵਾਲ ਹੈਗਾ ਤਾਂ ਦੱਸ ਦਿਓ ਬਈ, ਚੱਲਦੀ ਗੱਲਬਾਤ 'ਚ ਫਿਰ ਆਪਾਂ ਨੂੰ ਰੁਕਣਾ ਔਖਾ ਹੋ ਜਾਂਦਾ ਹਨਾ। ਤੇ ਅੱਜ ਆਪਾਂ ਦੱਸਣਾ ਹੈਗਾ ਵੀ ਜਿਹੜੇ ਭਰਾਵਾਂ ਨੇ ਫਰਵਰੀ ਦੇ ਵਿੱਚ ਕੰਮ ਸ਼ੁਰੂ ਕਰਨਾ, ਉਹ ਕਿਸ ਤਰੀਕੇ ਨਾਲ ਕੰਮ ਸ਼ੁਰੂ ਕਰਨ। ਹਾਂਜੀ ਹਾਂਜੀ ਬਾਈ ਜੀ, ਤੁਹਾਡੇ ਪਿੰਡ ਹੀ ਕੀਤੀ ਸੀ ਵੀਡੀਓ ਗੁਰੂ ਸਾਰੀ। ਵੀਰ ਮੈਂ ਫੈਕਟਰੀ 'ਚ ਕੰਮ ਕਰਦਾ, ਪੰਦਰਾਂ ਹਜ਼ਾਰ ਨਾਲ ਘਰ ਚੱਲਦਾ ਨਹੀਂ ਬਈ, ਇਸ ਲਈ ਬਰਬਰੀ ਗੋਟ ਰੱਖਣੀ ਆ ਚਾਹੁੰਨਾ ਉਹ ਜੋ ਵਧੀਆ ਘਰ ਬਾਰ ਚੱਲੇ। ਹਾਂਜੀ ਬਾਈ, ਵਧੀਆ ਵੀਰੇ, ਫੈਕਟਰੀ 'ਚ ਕੰਮ ਕਰਦੇ ਹੋ ਤਾਂ ਨਾ ਤੁਸੀਂ ਸੇਵਿੰਗ ਕਰਦੇ ਰਹੋ ਨਾ। ਮੈਂ ਵੀ ਬਾਈ ਜਦੋਂ ਕੰਮ ਸ਼ੁਰੂ ਕੀਤਾ ਸੀ ਨਾ, ਮੇਰੀ ਵੀ ਇੰਨੀ ਕੁ ਪੇਈ ਹੁੰਦੀ ਸੀਗੀ, ਬਾਕੀ ਆਪਦਾ ਹੋਰ ਕੰਮ 'ਚੋਂ ਥੋੜ੍ਹਾ ਬਹੁਤ ਬਚਤ ਕੱਢ ਕੇ ਹਨਾ, ਜਿਹੜਾ ਕੋਈ ਮਹੀਨੇ 'ਚ ਚਾਰ ਪੰਜ ਹਜ਼ਾਰ ਬਚਦਾ ਸੀਗਾ, ਤੇ ਉਹਦੀ ਅਸੀਂ ਨਾ ਕੋਈ ਪੱਠ ਬੱਕਰੀ ਲੈ ਲੈਂਦੇ ਸੀਗੇ, ਤੇ ਉਹ ਹੌਲੀ ਹੌਲੀ ਵਧੀ ਜਾਂਦੀਆਂ ਸੀ ਹਨਾ। ਫਿਰ ਜਦੋਂ ਬਾਰਾਂ ਤੇਰਾਂ ਨਗ ਹੋ ਜਾਂਦੇ ਸੀਗੇ, ਫਿਰ ਉਹਨਾਂ 'ਚੋਂ ਲੋੜ ਵੇਲੇ ਵੇਚ ਦਿੰਦੇ ਸੀਗੇ ਹਨਾ। ਤੇ ਇੱਦਾਂ ਹੀ ਬਈ ਇਕੱਠੇ ਕੀਤੇ ਆਪਾਂ ਵੀ, ਹੁਣ ਵੀ ਉਹੀ ਹਿਸਾਬ ਆ। ਹੁਣ ਜਿਹੜਾ ਆਪਾਂ ਅਚਾਰ ਦਾ ਕੰਮ ਕਰਦੇ ਹਾਂ ਜਾਂ ਹੋਰ ਕਿਸੇ ਪਾਸਿਓਂ ਵੀ ਆਪਾਂ ਨੂੰ ਕੋਈ ਆਮਦਨ ਹੁੰਦੀ ਆ, ਮੰਨ ਲਓ ਮਹੀਨੇ ਦੇ ਵਿੱਚ ਹਨਾ ਕੋਈ ਪੰਜ ਛੇ ਹਜ਼ਾਰ, ਦਸ ਹਜ਼ਾਰ, ਜਿੰਨੀ ਵੀ ਆਮਦਨ ਹੋਈ, ਉਹਦੀ ਅਸੀਂ ਬੱਕਰੀ ਲੈ ਲੈਂਦੇ ਹਾਂ ਹਨਾ। ਤੇ ਉਹ ਹੁਣ ਵੇਚੀ ਨਹੀਂ ਕੋਈ ਬੱਕਰੀ, ਆਪਦਾ ਜਿਹੜਾ ਇਹਨਾਂ ਦਾ ਖਰਚਾ ਉਹ ਆਪਦੇ ਪੱਲਿਓਂ ਕਰੀ ਜਾਂਦੇ ਆ, ਵਧਾਈ ਜਾਂਦੇ ਆ ਵੀ ਚੱਲ ਇਕੱਠੇ ਹੋ ਜਾਣ ਨਗ ਹਨਾ, ਚਾਰ ਪੈਸੇ ਇਕੱਠੇ ਆ ਜਾਂਦੇ ਆ।
ਤਾਂ ਕਰਕੇ ਹੁਣ ਆਪਾਂ ਵੇਚੀ ਨਹੀਂ ਕੋਈ ਬੱਕਰੀ। ਆਪਣੇ ਕੋਲੇ ਵੱਡੀਆਂ ਬੱਕਰੀਆਂ ਹੁਣ ਇਸ ਟਾਈਮ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਦਸ ਵੱਡੀਆਂ ਬੱਕਰੀਆਂ ਬਈ ਹਨਾ, ਤੇ ਤੇਰਾਂ ਚੌਦਾਂ ਬੱਚੇ ਆ, ਦੋ ਵੱਡੇ ਬਰੀਡਰ ਆ। ਸਾਰੇ ਨਾਗ ਆਪਾਂ ਹੌਲੀ ਹੌਲੀ ਇਕੱਠੇ ਕੀਤੇ ਆ। ਇੱਕ ਦਿਨ 'ਚ ਬਈ ਕੁਛ ਨਹੀਂ ਹੁੰਦਾ ਹੁੰਦਾ ਹਨਾ, ਤੇ ਲੱਗੇ ਰਹੋ ਵਧੀਆ ਮਿਹਨਤ ਨਾਲ ਬਈ, ਤੇ ਪਰਿਵਾਰ ਦਾ ਸਾਥ ਹੋਵੇ ਤਾਂ ਬੰਦਾ ਛੇਤੀ ਕਾਮਯਾਬ ਹੋ ਜਾਂਦਾ। ਵਧੀਆ ਪਰਿਵਾਰ ਦਾ ਸਾਥ ਚਾਹੀਦਾ। ਤੇ ਆਪਾਂ ਚਲੋ ਸ਼ੁਰੂ ਕਰ ਲੈਂਦੇ ਗੱਲਬਾਤ, ਜਿਵੇਂ ਜਿਵੇਂ ਫਿਰ ਭਰਾ ਆਈ ਗਏ ਉਵੇਂ ਉਵੇਂ ਤੁਰਿਆ ਚੱਲੂਗਾ ਨਾਲ ਨਾਲ। ਤੇ ਇੱਕ ਬਈ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਸ਼ੇਅਰ ਜ਼ਰੂਰ ਕਰ ਦਿਓ ਬਈ ਹਨਾ, ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਇਹ ਨੀ ਗਾ ਵੀ ਤੁਹਾਡੇ ਤੋਂ ਕੋਈ ਉਹ ਆ ਵੀ ਲਾਲਚ ਆਪਾਂ ਨੂੰ, ਜਾਂ ਆਪਾਂ ਆਪਦੇ ਜਾਨਵਰ ਵੇਚਣੇ ਤਾਂ ਬੱਕਰੀਆਂ 'ਤੇ ਜ਼ਿਆਦਾ ਫੋਕਸ ਕਰਦੇ ਹਾਂ। ਮੇਰੇ ਕੋਲੇ ਬਈ ਨਾ ਤਾਂ ਵੇਚਣ ਨੂੰ ਕੁਛ ਇੱਥੇ ਨਾ ਵੀ ਲਾਈਵ ਵਿੱਚ ਮੈਂ ਤੁਹਾਨੂੰ ਦਿਖਾਊਂਗਾ ਵੀ ਆਹ ਬਈ ਲੈ ਲਓ ਆਪਣੇ ਤੋਂ ਬੱਕਰੀ, ਜਾਂ ਕੋਈ ਫੋਨ ਕਰੂਗਾ ਭਰਾ ਵੀ ਬਾਈ ਬੱਕਰੀ ਲੈਣੀ ਆ, ਮੈਂ ਇਹ ਕਹੂੰਗਾ ਬਈ ਮੇਰੇ ਤੋਂ ਹੀ ਲਈ ਹਨਾ, ਖੜ੍ਹ ਜਾ ਹਜੇ ਨਾ ਲਈ। ਜਿੱਥੋਂ ਵੀ ਤੁਹਾਨੂੰ ਬਈ ਵਧੀਆ ਜਾਨਵਰ ਮਿਲਦਾ ਹਨਾ, ਰੇਟ 'ਚ ਮਿਲਦਾ, ਤੰਦਰੁਸਤ ਮਿਲਦਾ, ਤੁਸੀਂ ਬੱਕਰੀ ਆਪਦੀ ਉੱਥੋਂ ਲੈ ਸਕਦੇ ਹੋ। ਪਰ ਆਪਾਂ ਲੈਣੀ ਕਿਵੇਂ ਦੀ ਆ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਅੱਜ ਲਾਈਵ ਦੇ ਵਿੱਚ ਕਰਾਂਗੇ। ਤੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋਰ ਵੀ ਲੋਕਾਂ ਤੱਕ ਜਿਹੜੀ ਆਪਣੀ ਗੱਲਬਾਤ ਪਹੁੰਚ ਸਕੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਪਵਨਪ੍ਰੀਤ ਹੈਲੋ ਜੀ, ਨਿਆਜੀ ਕਬੂਤਰਬਾਜ਼, ਠੀਕ ਹੈ ਬਾਈ ਜੀ, ਧੰਨਵਾਦ ਲਾਈਵ ਦੇ ਨਾਲ ਜੁੜਨ ਲਈ। ਆਪਣੇ ਵੀ ਕਬੂਤਰ ਰੱਖੇ ਹੋਏ ਆ ਬਾਈ, ਚੀਨੇ ਕਬੂਤਰ ਆਪਣੇ ਵੀ ਡੈਡੀ ਹੋਰੀ ਰੱਖਦੇ, ਉਹਨਾਂ ਨੂੰ ਸ਼ੌਂਕ ਆ, ਮੈਨੂੰ ਨਹੀਂ ਜ਼ਿਆਦਾ, ਮੈਨੂੰ ਤਾਂ ਬੱਕਰੀਆਂ ਦਾ ਤੇ ਮੁਰਗਿਆਂ ਦਾ ਹੀ ਆ, ਪਰ ਡੈਡੀ ਹੋਰਾਂ ਦੇ ਕਬੂਤਰ ਰੱਖੇ ਆ ਬਈ, ਚੀਨੇ ਕਬੂਤਰ ਜਿਹੜੇ ਬਾਜ਼ੀਆਂ ਵਾਲੇ ਹੁੰਦੇ ਆ। ਸੋ ਬਈ ਕਰੀਏ ਗੱਲਬਾਤ ਸ਼ੁਰੂ, ਦੱਸਿਓ ਫਿਰ ਆਪਾਂ ਕਰਦੇ ਹਾਂ ਟੌਪਿਕ ਆਪਣਾ ਸ਼ੁਰੂ ਹਨਾ, ਬੱਕਰੀ ਪਾਲਣ ਨੂੰ ਆਪਾਂ ਕਿਵੇਂ ਸ਼ੁਰੂ ਕਰਨਾ, ਕਿਹੜੇ ਤਰੀਕੇ ਨਾਲ। ਤੇ ਉਹਦੇ ਵਿੱਚ ਜਿਵੇਂ ਜਿਵੇਂ ਆਪਣੇ ਟੌਪਿਕ ਦੇ ਰਿਲੇਟਡ ਸਵਾਲ ਹੋਣਗੇ ਤਾਂ ਉਹ ਤੁਸੀਂ ਕਰਦੇ ਰਹੋ। ਬਾਈ ਯੂਟਿਊਬਰ ਸੀ ਪੇਮੈਂਟ ਆ ਗਈ ਆ? ਹਾਂਜੀ ਹਾਂਜੀ ਬਾਈ, ਆ ਗਈ ਸੀ YouTube ਤੋਂ ਤਾਂ, ਖਰਚ ਵੀ ਹੋ ਗਈ ਉਹ ਤਾਂ। ਰਣਵੀਰ ਫੌਜੀ ਅਸੀਲ ਮੁਰਗਾ ਸ਼ੌਂਕ ਬ్రో, ਠੀਕ ਆ ਠੀਕ ਆ ਬਾਈ ਜੀ। ਕੀ ਹਾਲ ਨੇ ਬਾਈ ਜੀ? ਆਪਣੇ ਕੋਲ ਵੀ ਹੈਗੇ ਨੇ ਵੀਰੇ ਅਸੀਲ, ਆਪਾਂ ਸੇਲ ਕਰਨਾ ਬਈ ਮੁਰਗਾ ਆਪਣੇ ਕੋਲੇ ਨੂਰੀ ਅਸੀਲ ਫੁੱਲ ਵਾਈਟ, ਤੇ ਜੇ ਕੋਈ ਹੋਵੇ ਭਰਾ ਲੈਣ ਵਾਲਾ ਤਾਂ ਉਹ ਆਪਾਂ ਸੇਲ ਕਰਨਾ, ਕਿਉਂਕਿ ਉਧਰ ਸਾਡੇ ਤੋਂ ਧਿਆਨ ਘੱਟ ਦਿੱਤਾ ਜਾਂਦਾ, ਜ਼ਿਆਦਾ ਬੱਕਰੀਆਂ ਦੀ ਫੋਕਸ ਆਪਣਾ ਹਨਾ। ਜੇ ਕਿਸੇ ਨੇ ਲੈਣਾ ਹੋਵੇ ਤਾਂ ਬਹੁਤ ਸੋਹਣਾ ਬਾਈ ਬਰੀਡਰ ਆਪਣੇ ਕੋਲੇ ਅਸੀਲ ਮੁਰਗਾ, ਠੀਕ ਹੈ ਜੀ।
कैसे हो सर जी? हमें मुझे पम्मा सैदो का नंबर दीजिए, thank you Kashmir से। हाँ जी हाँ जी भाई, अभी लाइव में बता दूंगा मैं आपको, लाइव में कोई कोई डाउट नहीं। भाई जी हिंदी वाले जितने भी भाई देख रहे हैं ना, अपना लाइव देख रहे हैं हिंदी वाले भाई, कमेंट कीजिए एक बार। भाई आपके लिए मैंने अभी हिंदी में वीडियो डाउनलोड किया है गोट फार्मिंग के रिलेटेड, क्योंकि बहुत बंदे हमारे साथ जुड़े हुए हैं जो हिंदी में वीडियो चाहते थे, उन्हीं के लिए हमने वीडियो किया है हिंदी में, अपलोड हुआ है यूट्यूब पे, एक बार आप ज़रूर देखना। उसका थंबनेल है जो और टाइटल है वो भी हिंदी में है, और जो फुल वीडियो उसमें हिंदी ही बोला हमने। ਬੱਚਾ ਲੈਣਾ ਸੀ ਬਾਈ ਜੀ। ਵੀਰੇ ਆਪਣੇ ਕੋਲੇ ਫੀਮੇਲ ਤਾਂ ਕੋਈ ਹੈ ਨਹੀਂ ਗੀ, ਪੱਠ ਤਾਂ ਹੈ ਨਹੀਂ ਕੋਈ, ਬੱਕਰੇ ਹੈਗੇ ਇੱਕ ਦੋ, ਤੁਸੀਂ ਆ ਜਾਓ ਭਲਾਈ ਨੇ ਦੇ ਦਿਆਂਗੇ ਹਨਾ। अल्ताफ रादर नहीं पहले ही दिया है। हाँ जी हाँ जी दे अभी दे रहा हूँ भाई अभी। शिवा कुमार हाँ भैया देख लिया है, धन्यवाद भाई धन्यवाद भाई। कमेंट जरूर करा करो आप जो भी वीडियो देखते हैं। भाई पठ की आई में पानी आने से क्या दें? भाई जी आप उसका रीज़न देखो, क्या रीज़न है पठ की आई में पानी आ रहा है ना। अगर डीवार्मिंग नहीं किया आपने, टाइम ज़्यादा हो चुका है तो डीवार्मिंग कीजिए। कोई भी आई ड्रॉप्स होती है जो घर में, उसको डाल सकते हो आप, और देखो उसको प्रॉब्लम क्या है, किस कारण से आ रहा है आईज में पानी। हाँ जी भाई करें शुरू।
ਕਰੋ ਹਨਾ। ਬਾਕੀ ਨਾ ਬੱਚੇ ਤੇ ਰਿਸ਼ਤੇਦਾਰ ਮੰਗੀ ਜਾਂਦੇ ਨੇ। ਤੁਸੀਂ ਇਕੱਲੀ ਬੱਕਰੀ ਦਾ ਦੱਸ ਦਿਓ, ਬਾਕੀ ਫਿਰ ਮੈਂ ਕਨਫਰਮ ਕਰ ਲੂੰਗਾ ਨਾ ਕਿ ਰਿਸ਼ਤੇਦਾਰ ਬੱਚੇ ਖੜਦੇ ਨੇ ਜਾਂ ਨਹੀਂ।
ਹਾਂਜੀ ਆਈ ਕੱਲੇ।
दो मंथ का है। अच्छा भाई मेरे को आप फोटो डाल देना, व्हाट्सएप पे फोटो डाल देना। पम्मा भाई का नंबर दे रहा हूँ भाई आपको, एक मिनट। पम्मा भाई का नंबर नोट कीजिए भाई, nine eight seven two four zero nine seven eight seven. ठीक है जी, एक बार दोबारा बोल रहा हूँ, nine eight seven two four zero nine seven eight seven.
ਮੇਰਾ ਭਰਾ ਹੈ। ਬਦਲ ਲਾ।
ठीक है जी।
ਢੇਰ ਹੀ ਲੱਗ ਜਾ।
ਰਣਵੀਰ ਰੈਲੋਂ ਬਾਈ ਵੀਡੀਓ ਪਾ ਦਿਓ ਪੱਠੇ ਦੀ ਨੂਰੀ ਦੀ। ਬਾਈ ਮੈਨੂੰ ਨਾ WhatsApp ਤੇ ਮੈਸੇਜ ਕਰ ਲਓ ਜੀ, ਮੈਂ ਪਾ ਦੂੰਗਾ ਵੀਡੀਓ। ਛਿਆਸੀ ਨੌ ਸੌ ਪਚਾਨਵੇਂ ਪਚਵੰਜਾ ਛੇ ਸੌ ਇਕਵੰਜਾ। कैसे हो एक्स वाई टी गेमिंग? अच्छे हूँ भाई, अच्छा हूँ, आप बताओ। ਗੁਰਜੰਟ ਸਿੰਘ ਰਾਏ ਰਾਏ ਸਾਹਿਬ ਕੀ ਕੰਮ ਕਰਦੇ ਹੋ? ਬਾਈ ਜੀ ਆਪਣਾ ਬੱਕਰੀਆਂ ਦਾ ਹੈਗਾ ਜੀ ਫਾਰਮ, ਬੱਕਰੀਆਂ ਦਾ ਕੰਮ ਹੀ ਆਪਣਾ। ਬਾਕੀ ਖੇਤੀ ਕਰਦੇ ਆ ਬਾਈ, ਜੌਬ ਕਰਦੇ ਆ ਨਾਲ ਨਾਲ ਹਨਾ, ਤੇ ਵਧੀਆ ਸ਼ੌਂਕ ਬੱਕਰੀਆਂ ਦਾ, ਇਹਦੇ ਰਿਲੇਟਡ ਹੀ ਆਪਾਂ ਅੱਜ ਲਾਈਵ ਹੋਏ ਆ। ਬਾਈ ਮੇਰਾ ਨੰਬਰ ਮੈਂ ਬੋਲਤਾ। ਹਾਂਜੀ ਰੋਪੜ ਏਰੀਏ 'ਚ ਬਈ ਨਹੀਂ ਬਈ ਧਿਆਨ 'ਚ ਕੋਈ, ਰੋਪੜ ਏਰੀਏ 'ਚ ਨਹੀਂ ਬਈ ਧਿਆਨ 'ਚ ਕੋਈ ਹੈਗਾ। ਕਿਰਨ ਦੀ ਬਈ ਨਿਊ ਜਨਰੇਸ਼ਨ ਫਾਰਮਿੰਗ, ਹਾਂ ਬਈ ਗੁਰੂ ਸਰ ਖਾਲੇ, ਹਾਂਜੀ ਹਾਂਜੀ ਬਈ। ਸੋ ਆਪਾਂ ਬਈ ਹੁਣ ਟੌਪਿਕ ਸ਼ੁਰੂ ਕਰਦੇ ਹਾਂ ਹਨਾ। ਜਿਹੜੇ ਭਰਾ ਹੁਣ ਬੱਕਰੀਆਂ ਦੇ ਵਿੱਚ ਨਵਾਂ ਆਉਣਾ ਚਾਹੁੰਦੇ, ਧਿਆਨ ਨਾਲ ਸੁਣਿਓ ਗੱਲਬਾਤ ਬਈ। ਇੱਕ ਤਾਂ ਲਾਈਵ ਨੂੰ ਲਾਈਕ ਯਾਰ ਜ਼ਰੂਰ ਕਰ ਦਿਆ ਕਰੋ ਹਨਾ। ਨੌ ਜਣੇ ਰਹਿ ਗਏ, ਹੋਰ ਜੁੜ ਜਾਣ ਦੇ ਭਰਾ, ਫਿਰ ਸ਼ੁਰੂ ਕਰਦੇ ਹਾਂ। ਕੌਣ ਕੌਣ ਦੇਖ ਰਿਹਾ ਬਈ ਲਾਈਵ ਹੁਣ? ਰੋਪੜ ਏਰੀਏ 'ਚ ਹੈ ਕੋਈ ਗੁਰੂ ਸਰ ਖਾਲੇ? ਹਾਂਜੀ ਬਾਈ, ਚਲੋ ਆਪਾਂ ਗੱਲਬਾਤ ਕਰਦੇ ਹਾਂ ਸ਼ੁਰੂ ਹਨਾ। ਦਸ ਕੁ ਮਿੰਟ ਲਵਾਂਗੇ, ਫਿਰ ਆਪਾਂ ਲਾਈਵ ਨੂੰ ਕਰਾਂਗੇ ਸਮਾਪਤ। ਜਿਹੜੇ ਭਰਾ ਨਵਾਂ ਇਸ ਕੰਮ 'ਚ ਆਉਣਾ ਚਾਹੁੰਦੇ ਆ, ਚਾਹੇ ਉਹ ਕੋਈ ਪਹਿਲਾਂ ਬਿਜ਼ਨਸ ਕਰਦੇ ਆ, ਕੋਈ ਜੌਬ ਕਰਦੇ ਆ ਜਾਂ ਖੇਤੀ ਕਰਦੇ ਆ ਜਾਂ ਵਿਹਲੇ ਹੈਗੇ ਆ ਤੇ ਬੱਕਰੀਆਂ ਦੇ ਕੰਮ 'ਚ ਆਉਣਾ ਚਾਹੁੰਦੇ ਆ, ਸਭ ਤੋਂ ਪਹਿਲਾਂ ਤਾਂ ਬਾਈ ਜੀ ਇਹ ਗੱਲ ਸੁਣ ਲਿਓ ਕਿ ਬੱਕਰੀਆਂ ਦੇ ਵਿੱਚ ਹਨਾ ਇਹੋ ਜਿਹੀ ਕੋਈ ਨਸਲ ਨਹੀਂ ਗੀ ਜਿਹੜੀ ਜਾਦੂ ਕਰਦੇ ਵੀ ਆਪਣੀ ਦਿਨਾਂ ਦੇ ਵਿੱਚ ਆਮਦਨ ਵਧਾ ਦੇ। ਜਿਹੜੇ ਬੰਦਿਆਂ ਨੇ ਬੱਕਰੀਆਂ ਦੇ ਵਿੱਚ ਕੰਮ ਕਰਨਾ ਹੈਗਾ, ਜੇ ਸਬਰ ਆ ਤੁਹਾਡੇ 'ਚ, ਮਿਹਨਤ ਕਰ ਸਕਦੇ ਹੋ, ਟਾਈਮ ਦੇ ਸਕਦੇ ਹੋ, ਤਾਂ ਉਹੀ ਬੰਦੇ ਬੱਕਰੀਆਂ 'ਚ ਆਇਓ, ਠੀਕ ਹੈ। ਇਹੋ ਜਿਹਾ ਕੋਈ ਨਸਲ ਨਹੀਂ ਗੀ, ਜਿਹੜੇ ਪੁੱਛਦੇ ਹੁੰਦੇ ਹੋ ਵੀ ਬਾਈ ਕਿਹੜੀ ਨਸਲ 'ਚ ਵੱਧ ਕਮਾਈ ਆ, ਕਿਹੜਾ ਨਸਲ ਤੋਂ ਕੰਮ ਕਰੀਏ, ਕੋਈ ਨਸਲ ਨਹੀਂ ਇਹੋ ਜਿਹੀ ਬਾਈ ਜਿਹੜੀ ਤੁਹਾਨੂੰ ਰਾਤੋਂ ਰਾਤ ਅਮੀਰ ਕਰ ਦੂਗੀ। ਸਭ ਤੋਂ ਪਹਿਲਾਂ ਤਾਂ ਇਹ ਦੇਖੋ ਵੀ ਆਪਾਂ ਕਿਸ ਤਰੀਕੇ ਨਾਲ ਕੰਮ ਕਰਨਾ, ਕਿੰਨੀ ਇਨਵੈਸਟਮੈਂਟ ਕਰਨੀ ਆ, ਆਪਾਂ ਕਿੱਥੇ ਕੰਮ ਕਰਨਾ, ਘਰਦਿਆਂ ਦਾ ਕਿੰਨਾ ਸਾਥ ਆ, ਆਪਾਂ ਸਮਾਂ ਕਿੰਨਾ ਦੇ ਸਕਦੇ ਹਾਂ, ਠੀਕ ਆ। ਉਸ ਤੋਂ ਬਾਅਦ ਦੇਖੋ ਆਪਣੇ ਏਰੀਏ ਦੇ ਵਿੱਚ ਕਿਹੜੀ ਬੱਕਰੀ ਦੀ ਜ਼ਿਆਦਾ ਮਾਰਕੀਟ ਹੈਗੀ ਆ, ਕਿਹੜੀ ਬੱਕਰੀ ਆਪਾਂ ਨੂੰ ਸੌਖੀ ਮਿਲ ਸਕਦੀ ਆ, ਵਧੀਆ ਰੇਟ 'ਤੇ ਮਿਲ ਸਕਦੀ ਆ, ਹੈ ਨਾ। ਜਿਵੇਂ ਰਾਜਸਥਾਨ ਵਾਲੇ ਸਾਈਡ ਵਾਲੇ ਭਰਾ ਹੈਗੇ ਆ, ਉਹ ਬੀਟਲ ਵੀ ਰੱਖ ਲੈਣ, ਬਰਬਰੀ ਵੀ ਰੱਖ ਲੈਣ, ਉੱਧਰ ਚਾਰੇ ਬਹੁਤ ਸਸਤੇ ਆ ਸੁੱਕੇ, ਹੈ ਨਾ। ਮਾਹੌਲ ਜਿਹੜਾ ਬੱਕਰੀਆਂ ਲਈ ਚਰਾਂਦਾ ਦੀ ਲੋੜ ਨਹੀਂ ਗੀ, ਸੁੱਕਾ ਚਾਰਾ ਜਿਹੜਾ ਸਸਤਾ ਮਿਲ ਜਾਂਦਾ। ਜਿਹੜੇ ਭਰਾਵਾਂ ਦੇ ਮੰਨ ਲਓ ਚਰਾਈ 'ਤੇ ਜਾਨਵਰ ਰਹਿੰਦੇ ਆ, ਉਹਨਾਂ ਕੋਲੇ ਬੀਟਲ ਬੱਕਰੀ ਹੀ ਕਾਮਯਾਬ ਰਹਿੰਦੀ ਆ, ਕਿਉਂਕਿ ਉਹਨਾਂ ਨੇ ਤੋਰਾ ਫੇਰਾ ਕਰਾਉਣਾ, ਅੱਧਾ ਖਰਚਾ ਉਹਨਾਂ ਦਾ ਚਰਾਨ 'ਤੇ ਬਚ ਜਾਂਦਾ ਅਤੇ ਬੱਕਰੀ ਆ ਜਿਹੜੀ ਮੰਨ ਲਓ ਘਰੇ ਥੋੜ੍ਹੀ ਬਹੁਤ ਫੀਡ ਨਾਲ ਤਿਆਰ ਹੋ ਜਾਂਦੀ ਆ। ਅਤੇ ਜਿਹੜੇ ਭਰਾ ਮੰਨ ਲਓ ਸ਼ੌਂਕੀਆ ਤੌਰ 'ਤੇ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਦੋ ਚਾਰ ਜਾਨਵਰਾਂ ਤੋਂ, ਪੰਜ ਬੱਕਰੀਆਂ ਵੱਧ ਤੋਂ ਵੱਧ, ਵੀ ਆਪਾਂ ਯਾਰ ਘੱਟ ਪੈਸੇ ਲਾਉਣੇ ਆ, ਘੱਟ ਜਗ੍ਹਾ ਆਪਣੇ ਕੋਲੇ, ਆਪਾਂ ਤਾਂ ਨਾਲ ਨਾਲ ਕੰਮ ਤੋਰਨਾ ਹੈ ਨਾ ਸ਼ੌਂਕ ਨਾਲ, ਉਹਨਾਂ ਵਾਸਤੇ ਬਈ ਆਹ ਨਸਲ ਆ ਹੈ ਨਾ ਵਧੀਆ, ਕਿਉਂਕਿ ਇਹ ਇਹਦਾ ਮੰਨ ਲਓ ਹੁਣ ਆਹ ਦੇਖੋ ਇਹਦਾ ਐਡਾ ਕੁ ਪੇਟ ਆ, ਬੀਟਲ ਬੱਕਰੀ ਦਾ ਮੰਨ ਲਓ ਕੱਦ ਕਾਠ ਪੇਟ ਸਭ ਵੱਡਾ ਹੋਊਗਾ, ਇਹਨੇ ਖਾਣਾ ਵੀ ਥੋੜ੍ਹਾ, ਤਿਆਰ ਵੀ ਇਹਨੇ ਛੇਤੀ ਹੋਣਾ। ਜਿਵੇਂ ਹੁਣ ਆਹ ਪੱਠ ਆ ਬਈ ਇਹ ਹੈ ਨਾ, ਇਹ ਸਾਲ ਦੀ ਪੱਠ ਹਜੇ ਹੋਈ ਨਹੀਂ ਅਤੇ ਇਹ ਸੂਣ ਵਾਲੀ ਆ, ਦੇਖੋ ਹੈ ਨਾ, ਇਹ ਸੂਣ ਵਾਲੀ ਆ, ਮਹੀਨਾ ਵੀਹ ਦਿਨ ਕੱਢਦੀ ਆ ਇਹ।
ਤੇ ਬਾਕੀ ਇਹਦਾ ਵਾਧਾ ਛੇਤੀ ਹੁੰਦਾ ਬਈ, ਘੱਟ ਖਰਚੇ 'ਚ ਆ ਜਾਂਦੀ ਆ, ਹਨਾ। ਐਡੀ ਪੱਠ ਮੰਨ ਲਓ ਤੁਸੀਂ ਲੈਣੀ ਹੈਗੀ ਆ, ਮੰਨ ਲਓ ਸੂਣ ਵਾਲੀ, ਤੁਹਾਨੂੰ ਦਸ ਪੰਦਰਾਂ ਹਜ਼ਾਰ ਦੀ ਮਿਲ ਜੂਗੀ ਵਧੀਆ ਕੁਆਲਿਟੀ ਦੀ ਘੋਨੀ, ਹਨਾ। ਤੇ ਇਹ ਪੱਠ ਜਿਵੇਂ ਮੈਂ ਤਿੰਨ ਕੁ ਮਹੀਨੇ ਦੀ ਲੈ ਕੇ ਆਇਆ ਸੀਗਾ ਛੇ ਹਜ਼ਾਰ ਦੀ, ਹਨਾ। ਅਕਾਲਗੜ੍ਹ ਪਿੰਡ ਆ, ਉੱਥੋਂ ਲੈ ਕੇ ਆਇਆ ਸੀਗਾ। ਤੇ ਅੱਜ ਦੇ ਟਾਈਮ ਦਾ ਇਹਦਾ ਰੇਟ ਆ ਜਿਵੇਂ ਮੰਨ ਕੇ ਚੱਲੋ ਵੀ ਦਸ ਪੰਦਰਾਂ ਹਜ਼ਾਰ ਦੇ ਵਿੱਚ ਹੈਗੀ ਆ। ਤੇ ਤੁਸੀਂ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਨਾ ਘੱਟ ਪੈਸੇ ਨਾਲ, ਤਾਂ ਇਹ ਨਸਲ ਬਹੁਤ ਵਧੀਆ ਹੈਗੀ ਆ। ਅਸੀਂ ਆਪਦੇ ਤਜਰਬੇ 'ਚੋਂ ਦੱਸਦੇ ਹਾਂ ਨਾ। ਹਰਮਨ ਗੇਮਿੰਗ ਬਾਈ ਜੀ, ਧੰਨਵਾਦ ਬਾਈ ਜੀ ਜੁੜੇ ਤੁਸੀਂ ਲਾਈਵ ਦੇ ਨਾਲ। ਰਿਆਸਤ ਖਾਨ ਜੀ, ਧੰਨਵਾਦ ਬਾਈ ਜੀ। ਨੰਬਰ ਦੱਸ ਸਕਦੇ ਹੋ ਬਾਈ? ਹਾਂਜੀ ਬਾਈ, ਨੰਬਰ ਮੇਰਾ ਪੁੱਛ ਰਹੇ ਹੋ? ਹਰਜੀਤ ਬਰਾੜ, ਗੁੱਡ ਜੋਬ, ਧੰਨਵਾਦ ਹਰਜੀਤ ਬਾਈ। ਤੇ ਸਭ ਤੋਂ ਪਹਿਲਾਂ ਤਾਂ ਇਹ ਡਿਸਾਈਡ ਕਰੋ ਆਪਾਂ ਕੰਮ ਕਿੰਨਾ ਕਰਨਾ, ਕਿਸ ਲੈਵਲ ਤੇ ਕਰਨਾ, ਕਿੰਨੀ ਇਨਵੈਸਟਮੈਂਟ ਨਾਲ, ਠੀਕ ਆ। ਜਿਹੜੇ ਭਰਾ ਨੇ ਕੋਈ ਮੰਨ ਲਓ ਚਾਰ ਪੰਜ ਬੱਕਰੀਆਂ ਤੋਂ ਸ਼ੁਰੂ ਕਰਨਾ, ਮੰਨ ਲਓ ਬਰਬਰੀਆਂ ਤੋਂ, ਤੁਸੀਂ ਮੰਨ ਲਓ ਆਹ ਬੱਕਰੀ ਦੀ ਗੱਲ ਕਰ ਲਓ, ਪੱਠਾਂ ਲੈਣੀਆਂ ਤੁਸੀਂ ਕ੍ਰੋਸ ਹੋਈਆਂ ਜਾਂ ਖੀਰੀਆਂ ਜਾਂ, ਹਨਾ, ਦਸ ਹਜ਼ਾਰ ਦੀ ਮੰਨ ਲਓ, ਪੰਜਾਹ ਹਜ਼ਾਰ ਨਾਲ ਤੁਸੀਂ ਤਿੰਨ ਚਾਰ ਪੱਠਾਂ ਲੈ ਸਕਦੇ ਹੋ, ਪੰਜ ਲੈ ਸਕਦੇ ਹੋ। ਤੇ ਜੇ ਵਧੀਆ ਦਿਲ ਲਾ ਕੇ ਮਿਹਨਤ ਕਰਦੇ ਹੋ ਤਾਂ ਬਈ ਇਹੋ ਜਿਹੀ ਨਸਲ ਆ ਇਹ, ਇਹ ਇੱਕ ਸਾਲ ਦੇ ਵਿੱਚ ਆਪਦੇ ਸਾਰੇ ਖਰਚੇ ਮੋੜ ਕੇ ਤੁਹਾਨੂੰ ਫ੍ਰੀ ਹੋ ਜਾਂਦੀ ਆ। ਅੱਗੇ ਤੁਹਾਡਾ ਜਿਹੜਾ ਪ੍ਰੋਫਿਟ ਹੀ ਪ੍ਰੋਫਿਟ ਹੁੰਦਾ, ਜਿਹੜੇ ਇਹ ਲੈਣੇ ਆ ਜਾਂ ਅਗਲੀ ਵਾਰ ਸੂਣਾ, ਠੀਕ ਆ। ਤੇ ਦੂਜੀ ਗੱਲ ਹੈਗੀ ਆ ਵੀ ਆਪਾਂ ਕੰਮ ਕਿੱਥੋਂ ਦੇਖ ਕੇ ਸ਼ੁਰੂ ਕੀਤਾ, ਇਹ ਗੱਲ ਰਹਿ ਗਈ ਸੀ। ਕਈ ਭਰਾ ਕੀ ਦੇਖ ਕਰਦੇ ਆ, ਕਿਸੇ ਨੂੰ ਦੇਖ ਲਿਆ ਬੰਦੇ ਨੂੰ ਕਾਮਯਾਬ ਨੂੰ ਜਾਂ ਉਹਦੀਆਂ ਗੱਲਾਂ ਸੁਣ ਲਈਆਂ, ਜਾਂ ਆਪਾਂ ਵੀ ਕਰ ਲਈਏ ਕੰਮ, ਹਨਾ, ਵਧੀਆ ਕੰਮ ਦਾ ਇਹ। ਬਾਈ ਕਿਸੇ ਦੀਆਂ ਗੱਲਾਂ ਸੁਣ ਕੇ ਜਾਂ ਇੱਕ ਵੀਡੀਓ ਦੇਖ ਕੇ, ਦੋ ਵੀਡੀਓ ਦੇਖ ਕੇ ਇਹ ਨਾ ਸੋਚ ਲਓ ਵੀ ਆਪਾਂ ਵੀ ਇੰਨੀ ਛੇਤੀ ਕਾਮਯਾਬ ਹੋ ਜਾਂਗੇ। ਜਿਹੜਾ ਜਾਨਵਰ ਆ ਨਾ, ਸਾਹਾਂ ਵਾਲਾ ਜਾਨਵਰ ਆ, ਸਾਹਾਂ ਵਾਲੇ ਜਾਨਵਰ ਦਾ ਕੰਮ ਆ ਇਹ, ਇੱਕ ਤਰ੍ਹਾਂ ਦੀ ਫਾਰਮਿੰਗ ਹੀ ਕਹਿ ਲਓ, ਹਨਾ, ਗੋਟ ਫਾਰਮਿੰਗ ਆ। ਇਹਦੇ ਵਿੱਚ ਹਰ ਬੰਦੇ ਦੇ ਅਲੱਗ-ਅਲੱਗ ਤਜਰਬੇ ਆ। ਇਹ ਨਹੀਂ ਗਾ ਵੀ ਮੈਂ ਦਸ ਬੱਕਰੀਆਂ ਰੱਖੀਆਂ ਤਾਂ ਜਿਹੜੇ ਢੰਗ ਨਾਲ ਮੈਨੂੰ ਇਹਨਾਂ ਨੇ ਆਮਦਨ ਦਿੱਤੀ ਆ ਉਸੇ ਢੰਗ ਨਾਲ ਤੁਹਾਨੂੰ ਦੇਣਗੀਆਂ, ਜਿਹੜੇ ਢੰਗ ਨਾਲ ਮੇਰੇ ਕੋਲੇ ਸੂਈਆਂ ਉਸੇ ਢੰਗ ਨਾਲ ਤੁਹਾਡੇ ਕੋਲੇ ਸੂਣਗੀਆਂ। ਹਰ ਇੱਕ ਬੰਦੇ ਦੇ ਫਾਰਮ ਦਾ ਅਲੱਗ-ਅਲੱਗ ਸਿਸਟਮ ਆ, ਜਾਨਵਰ ਦਾ ਸੁਭਾਅ ਅਲੱਗ ਆ, ਪੌਣ ਪਾਣੀ, ਰਹਿਣ ਸਹਿਣ ਸਾਰਾ ਕੁਝ ਬਦਲ ਜਾਂਦਾ। ਇਸ ਲਈ ਕਿਤੇ ਤਾਂ ਮੰਨ ਲਓ ਸਮਾਂ ਲੱਗ ਸਕਦਾ ਪੰਜ ਮਹੀਨਿਆਂ ਦੇ ਵਿੱਚ ਹੀ ਬੱਕਰੀਆਂ ਵਧੀਆ ਤੁਹਾਨੂੰ ਤਿਆਰ ਹੋ ਕੇ ਆਮਦਨ ਦੇਣ ਲੱਗ ਜਾਣ, ਕਿਤੇ ਹੋ ਸਕਦਾ ਸਾਲ ਵੀ ਲੱਗ ਜੇ, ਹਨਾ। ਸੰਭਾਈ ਤੁਹਾਡੀ ਘੱਟ ਆ ਮੰਨ ਲਓ, ਜਾਂ ਕੋਈ ਮਾੜਾ ਮੋਟਾ ਨੁਕਸਾਨ ਹੋ ਗਿਆ, ਜਾਂ ਤੁਸੀਂ ਧਿਆਨ ਘੱਟ ਦਿੰਦੇ ਹੋ, ਕੋਈ ਬਿਮਾਰੀ ਆ ਗਈ, ਤਾਂ ਉੱਥੇ ਆ ਵੀ ਆਪਾਂ ਨੂੰ ਸਮਾਂ ਵੱਧ ਲੱਗ ਜਾਂਦਾ। ਤੇ ਜਿਹਦੇ ਬੰਦੇ ਦੇ ਮੰਨ ਲਓ ਆਉਂਦਾ ਹੀ ਕੰਮ ਸਿੱਧਾ ਪੈ ਗਿਆ, ਉਹ ਛੇਤੀ ਕਾਮਯਾਬ ਕਾਮਯਾਬ ਹੋ ਜਾਂਦਾ, ਹਨਾ। ਇਸ ਲਈ ਜਿਹਨੇ ਕੰਮ ਸ਼ੁਰੂ ਕਰਨਾ, ਵੀਡੀਓ ਦੇਖੋ, ਜਾਣਕਾਰੀ ਲਓ, ਪਰ ਨਾਲ ਨਾਲ ਕਾਮਯਾਬ ਬੰਦਿਆਂ ਨੂੰ ਵੀ ਮਿਲੋ, ਫੇਲ ਬੰਦਿਆਂ ਨੂੰ ਵੀ ਮਿਲੋ। ਇਸ ਧੰਦੇ ਦੀ ਮਾਰਕੀਟ ਦੇਖੋ ਵੀ ਕਿੱਥੇ ਕਿੱਥੇ ਦੀ ਮਾਰਕੀਟ ਆ, ਹਨਾ, ਕੌਣ ਕੌਣ ਇਹਨੂੰ ਕਰ ਕਰ ਰਿਹਾ, ਹਨਾ, ਕਿਵੇਂ ਦੀ ਇਹਦੀ ਮਾਰਕੀਟ ਆ।
ਬੱਚੇ ਦੇ ਕਿਵੇਂ ਸੇਲ ਹੁੰਦੇ ਆ, ਠੀਕ ਆ। ਸਾਰੀ ਇਹਦੀ ਓਵਰਆਲ ਮਾਰਕੀਟ ਪਤਾ ਕਰੋ। ਤੁਹਾਨੂੰ ਮੰਡੀਆਂ ਵੀ ਦੇਖਣੀਆਂ ਚਾਹੀਦੀਆਂ ਹਨਾ। ਚਲੋ ਮੰਡੀਆਂ ਦੇਖੋਗੇ, ਤੁਹਾਨੂੰ ਉਹ ਵੀ ਪਤਾ ਲੱਗੂਗਾ। ਬਾਈ ਬੱਕਰੀ ਕੇ ਪਤਾ ਕੈਸੇ ਲੱਗਦਾ ਹੈ ਕਿ ਸੂਣੇ ਵਾਲੀ? ਬੱਕਰੀਆਂ ਦੀ ਬਈ ਸੂਣ ਵਾਲੀਆਂ ਬਹੁਤ ਨਿਸ਼ਾਨੀਆਂ ਹੁੰਦੀਆਂ ਬੱਕਰੀਆਂ ਦੀਆਂ। ਮੰਨ ਲਓ ਥਣ ਬਣਾਉਣ ਲੱਗ ਜਾਂਦੀ ਹੈ ਨਾ, ਲੇਵਾ ਕੱਢਣ ਲੱਗ ਜਾਂਦੀ ਆ। ਇਹਦਾ ਇਹ ਅਲੱਗ ਟੌਪਿਕ ਆ ਵੀਰੇ, ਇਹਦੇ ਤੇ ਫੇਰ ਕਦੇ ਡਿਸਕਸ ਕਰਾਂਗੇ ਆਪਾਂ। ਸੋ ਸਭ ਤੋਂ ਪਹਿਲਾਂ ਬਈ ਦੇਖੋ ਆਪਣਾ ਸਿਸਟਮ ਕਿੱਦਾਂ ਦਾ ਹਨਾ, ਆਪਾਂ ਕਿਸ ਲੈਵਲ ਤੇ ਸ਼ੁਰੂ ਕਰਨਾ ਕੰਮ। ਫਿਰ ਜਦੋਂ ਵੀ ਬੱਕਰੀ ਆਪਾਂ ਖਰੀਦਣੀ ਆ ਹਨਾ, ਆਪਾਂ ਜਾਂਦੇ ਆ ਮੰਨ ਲਓ ਬੱਕਰੀ ਖਰੀਦਣ, ਮੰਡੀ 'ਚ ਖੜ੍ਹੇ ਆ ਕਿਤੇ ਜਾਂ ਫਾਰਮ 'ਤੇ ਗਏ ਆ ਜਾਂ ਕਿਤੋਂ ਹੋਰ ਘਰੋਂ ਕਿਸੇ ਦੇ ਲੈਂਦੇ ਹੋ, ਤਾਂ ਬੱਕਰੀ ਸਭ ਤੋਂ ਪਹਿਲਾਂ ਤਾਂ ਦੇਖੋ ਤੰਦਰੁਸਤ ਆ, ਵਧੀਆ, ਮੰਨ ਲਓ ਉਹਦਾ ਜਿਹੜਾ ਬਾਡੀ ਹੈਗੀ ਆ, ਉਹਦੀ ਹੇਅਰ ਆ, ਸਾਰਾ ਵਧੀਆ ਹੈਗਾ, ਬੱਕਰੀ ਸੁੱਕੀ ਤਾਂ ਨਹੀਂ ਪਈ ਜਾਂ ਇਕੱਠੀ ਤਾਂ ਨਹੀਂ ਹੋਈ ਖੜ੍ਹੀ, ਬਿਮਾਰ ਤਾਂ ਨਹੀਂ ਲੱਗਦੀ, ਉਹਨੂੰ ਮੋਖ ਤਾਂ ਨਹੀਂ ਲੱਗੀ, ਉਹਦੇ ਅੱਖਾਂ 'ਚੋਂ ਪਾਣੀ ਤਾਂ ਨਹੀਂ ਆਉਂਦਾ ਜਾਂ ਕੋਈ ਸੱਟ ਤਾਂ ਨਹੀਂ ਲੱਗੀ, ਤੋਰ ਕੇ ਦੇਖੋ ਹੈ ਨਾ। ਇਹ ਹੁੰਦਾ ਸਾਰਾ ਮੰਨ ਲਓ ਇੱਕ ਤਰ੍ਹਾਂ ਦਾ ਚੈੱਕਅਪ ਹੋ ਗਿਆ, ਉਹਨੂੰ ਦੇਖ ਲਓ ਤੁਸੀਂ ਵੀ ਉਹ ਕਿਵੇਂ ਦੀ ਹੈਗੀ ਹੈ ਨਾ। ਉਸ ਤੋਂ ਬਾਅਦ ਫਿਰ ਉਹਦੀ ਆਪਾਂ ਬਰੀਡ ਪਹਿਚਾਨਣੀ ਆ। ਜਿਹਦਾ ਬਰਬਰੀ ਬੱਕਰੀ ਆ, ਉਹਦੀ ਆਪਾਂ ਨੂੰ ਕਰੈਕਟਰ ਪਤਾ ਹੋਣੇ ਚਾਹੀਦੇ ਆ ਵੀ ਬਰੀਡ ਕਰੈਕਟਰ ਕੀ ਆ। ਉਹਦੇ ਕੰਨ ਖੜ੍ਹੇ ਹੋਣੇ ਚਾਹੀਦੇ ਆ ਹੈ ਨਾ, ਥਣ ਲੇਵੇ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਆ, ਜਿਹੜਾ ਰੰਗ ਉਹਦਾ ਸਹੀ ਹੋਣਾ ਚਾਹੀਦਾ ਹੈ ਨਾ। ਹੇਅਰ ਆ ਜਿਹੜੇ ਸ਼ੋਰਟ ਹੇਅਰ ਹੁੰਦੇ ਆ ਬਰਬਰੀ ਦੇ, ਮੇਨ ਹੁੰਦਾ ਕੰਨਾਂ ਦੀ ਕੁਆਲਿਟੀ। ਜੇ ਆਪਾਂ ਬੀਟਲ ਬੱਕਰੀ ਲੈਣ ਗਏ ਆ ਤਾਂ ਆਪਾਂ ਨੂੰ ਬੀਟਲ ਦਾ ਪਤਾ ਹੋਣਾ ਚਾਹੀਦਾ ਕਿ ਬੀਟਲ ਦੇ ਕਰੈਕਟਰ ਕੀ ਨੇ। ਬੀਟਲ ਦਾ ਜਿਹੜਾ ਕੰਨ ਲੰਬਾ ਹੁੰਦਾ, ਸਿੰਗ ਪਿੱਛੇ ਨੂੰ ਹੁੰਦਾ ਸਿਰ ਤੋਂ ਹੈ ਨਾ, ਅਤੇ ਜਿਹੜਾ ਨੱਕ ਆ ਉਹਦਾ ਕੁੰਡਾ ਹੁੰਦਾ, ਅੱਗੇ ਨੂੰ ਮੁੜਿਆ ਹੁੰਦਾ। ਹੱਡਾਂ ਪੈਰਾਂ ਦੀ ਬੀਟਲ ਬੱਕਰੀ ਵਧੀਆ ਮਜ਼ਬੂਤ ਚਾਹੀਦੀ ਆ, ਪੂਛ ਲੰਬੀ ਚਾਹੀਦੀ ਆ, ਉਹਦੀ ਪੇਟੀ ਆ ਜਿਹੜੀ ਬੱਕਰੀ ਦਾ ਪੇਟ ਆ ਉਹ ਵੱਡਾ ਹੋਣਾ ਚਾਹੀਦਾ ਹੈ ਨਾ। ਅਤੇ ਇਹ ਸਾਰੀਆਂ ਚੀਜ਼ਾਂ ਦੇਖਣੀਆਂ, ਫਿਰ ਆਪਾਂ ਜਾਨਵਰ ਲੈਣਾ ਹੈਗਾ। ਕਈ ਨਵੇਂ ਭਰਾਵਾਂ ਨਾਲ ਠੱਗੀਆਂ ਵੱਜ ਜਾਂਦੀਆਂ, ਜਿਹੜੇ ਆਪਣੇ ਬੱਕਰੀਆਂ ਦੇ ਵਿੱਚ ਨਾ ਖੁਸਰੇ ਵੀ ਆਉਂਦੇ ਆ, ਮਹੰਤ ਕਹਿੰਦੇ ਆ ਜਿਹਨੂੰ, ਅਤੇ ਬਹੁਤ ਵਪਾਰੀ ਹੁੰਦੇ ਆ ਜਾਂ ਚਲਾਕ ਬੰਦੇ ਹੁੰਦੇ ਆ, ਉਹ ਨਵੇਂ ਬੰਦਿਆਂ ਨੂੰ ਖੁਸਰੇ ਵੀ ਵੇਚ ਜਾਂਦੇ ਆ। ਉਹਦੀ ਨਿਸ਼ਾਨੀ ਵੀ ਪਤਾ ਆਪਾਂ ਨੂੰ ਹੋਣੀ ਚਾਹੀਦੀ ਆ ਵੀ ਆਪਾਂ ਯਾਰ ਪੱਠ ਲੈਂਦੇ ਹਾਂ, ਬੱਕਰੀ ਲੈਂਦੇ ਹਾਂ, ਇਹਦੇ 'ਚ ਕੋਈ ਨੁਕਸ ਤਾਂ ਨਹੀਂ। ਮੰਨ ਲਓ ਆਹ ਤੁਸੀਂ ਹੁਣ ਬੱਕਰੀ ਦੇਖ ਲਓ ਹੈ ਨਾ, ਆਹ ਬੱਕਰੀ ਹੈ, ਇਹ ਸੂਈ ਹੈ ਦੋ ਤਿੰਨ ਸੂਏ ਪਹਿਲਾਂ, ਇਹਦਾ ਆਪਾਂ ਨੂੰ ਥਣ ਲੇਵੇ ਤੋਂ ਪਤਾ ਲੱਗ ਜਾਂਦਾ। ਕਈ ਬੱਕਰੀਆਂ ਕੀ ਹੁੰਦਾ, ਉਹਨਾਂ ਦੀ ਉਮਰ ਤਿੰਨ ਤਿੰਨ ਸਾਲ ਹੋ ਜਾਂਦੀ ਆ, ਉਹ ਸੂਈਆਂ ਨਹੀਂ ਹੁੰਦੀਆਂ। ਉਹਨਾਂ ਦਾ ਮੰਨ ਲਓ ਥਣਾਂ ਤੋਂ ਪਤਾ ਲੱਗ ਜਾਂਦਾ ਵੀ ਇਹਨਾਂ ਨੇ ਥਣ ਹੀ ਨਹੀਂ ਕੱਢੇ ਹੈ ਨਾ, ਇਹ ਸੂਈ ਨਹੀਂ ਕਦੇ। ਉੱਥੇ ਵੀ ਆਪਾਂ ਨੂੰ ਡਾਊਟ ਹੋ ਜਾਂਦਾ। ਉਹ ਜਿਹੀ ਡਾਊਟ ਵਾਲੀ ਬੱਕਰੀ ਨਾ ਲਓ। ਉਹ ਹੋ ਸਕਦਾ ਰਾਜੀ ਬਹੁਤ ਹੋਵੇ, ਬਹੁਤ ਹੀ ਜ਼ਿਆਦਾ ਉਹਦਾ ਕੱਦ ਕਾਠ ਹੋਵੇ, ਭਲੀ ਹੋਵੇ, ਤੰਦਰੁਸਤ ਹੋਵੇ, ਪਰ ਉਹ ਫਰਾਕਲ ਹੋ ਸਕਦੀ ਆ। ਜਦੋਂ ਵੱਡੀ ਉਮਰ ਦੀ ਬੱਕਰੀ ਲੈਣੀ ਆ ਤਾਂ ਹਮੇਸ਼ਾ ਸਵੈਨ ਬੱਕਰੀ ਲਓ, ਚਾਹੇ ਇੱਕ ਸੂਏ ਸੂਈ ਆ, ਚਾਹੇ ਦੋ ਸੂਏ ਸੂਈ ਆ। ਅਤੇ ਜੇਕਰ ਆਪਾਂ ਲੈਣੀ ਆ ਪੱਠ, ਛੋਟੀ ਉਮਰ ਦੀ ਖੀਰੀ ਪੱਠ ਲੈਣੀ ਆ, ਤਾਂ ਉਹਦੇ ਆਪਾਂ ਥਣ ਜ਼ਰੂਰ ਦੇਖਣੇ ਆ ਹਨਾ, ਕਿ ਜਿਹੜੇ ਥਣ ਆ ਦੋ ਹੀ ਹੋਣੇ ਚਾਹੀਦੇ ਆ, ਨਾਲ ਉਹਦੇ ਛੋਟੇ ਛੋਟੇ ਥਣ ਨਾ ਹੋਣ। ਉਹਦੇ 'ਚ ਕੀ ਹੁੰਦਾ ਹੁੰਦਾ ਕੁਛ ਨਹੀਂ, ਪਰ ਆਪਣੇ ਜਾਨਵਰ ਦੀ ਮਾਰਕੀਟ ਡਾਊਨ ਹੋ ਜਾਂਦੀ ਆ। ਅੱਗੇ ਜਦੋਂ ਉਸ ਪੱਠ ਦੀਆਂ ਪੱਠਾਂ ਆਉਣਗੀਆਂ, ਹੋ ਸਕਦਾ ਉਹਨਾਂ ਪੱਠਾਂ ਦੇ ਵਿੱਚ ਵੀ ਉਹ ਸੇਮ ਪ੍ਰੋਬਲਮ ਆਵੇ ਜਿਹੜੇ ਕਰੈਕਟਰ ਦੇ ਵਿੱਚ ਹੁੰਦੀ ਆ ਹਨਾ। ਸੋ ਥਣ ਦੋ ਹੋਣੇ ਚਾਹੀਦੇ ਆ ਜੇ ਆਪਾਂ ਖੀਰੀ ਪੱਠ ਲੈਣੀ ਆ। ਬੱਕਰਾ ਜੇ ਆਪਾਂ ਖਰੀਦਣਾ ਹਨਾ, ਬੱਕਰੇ ਦੀ ਕੁਆਲਿਟੀ ਦੇਖੋ, ਬੱਕਰਾ ਵਧੀਆ ਮੰਨ ਲਓ ਪਹਿਲਾਂ ਬਰੀਡ 'ਚ ਹੋਵੇ, ਰੰਗ ਉਹਦਾ ਸੋਹਣਾ ਹੋਵੇ ਤੇ ਕਿਤੋਂ ਉਹਦਾ ਅੰਗ ਪੈਰ ਨਾ ਹੋਵੇ ਖਰਾਬ, ਤੋਰ ਕੇ ਦੇਖੋ ਹਨਾ। ਟੈਸਟੀਕਲ ਦੇਖਣੇ ਆ ਬੱਕਰੇ ਦੇ, ਉਹ ਸਹੀ ਹੋਣੇ ਚਾਹੀਦੇ ਆ। ਠੀਕ ਹੈ ਜੀ। ਨੰਬਰ ਬਾਈ ਜੀ ਛਿਆਸੀ ਨੌ ਸੌ ਪਚਾਨਵੇਂ ਪਚਵੰਜਾ ਛੇ ਸੌ ਇਕਵੰਜਾ। भाई, क्या पूछ रहे हो आप, क्या पूछ रहे हो? ਠੀਕ ਹੈ ਬਾਈ ਜੀ, ਤੇ ਇਹ ਸਾਰੀਆਂ ਗੱਲਾਂ ਬਾਤਾਂ ਅੱਜ ਆਪਾਂ ਕੀਤੀਆਂ ਤੇ ਕੋਸ਼ਿਸ਼ ਕਰਾਂਗੇ ਵੀ ਲਗਾਤਾਰ ਤੁਹਾਨੂੰ ਇਹ ਚੀਜ਼ਾਂ ਦੱਸਦੇ ਰਹੀਏ। ਤੇ ਜਿੰਨੇ ਭਰਾ ਲਾਈਵ ਦੇ ਨਾਲ ਜੁੜੇ ਆ, ਆਪਣੇ ਚੈਨਲ ਤੇ ਜਰੂਰ ਵਿਜ਼ਿਟ ਕਰਿਓ, ਬਹੁਤ ਵੀਡੀਓ ਹੈਗੀਆਂ ਇਸ ਟੌਪਿਕ ਤੇ ਬੱਕਰੀ ਫਾਰਮ ਨਾਲ ਰਿਲੇਟਡ ਕਿ ਕਿਸ ਤਰ੍ਹਾਂ ਆਪਾਂ ਸ਼ੁਰੂ ਕਰਨਾ। ਅੱਜ ਆਪਾਂ ਤੁਹਾਨੂੰ ਜਾਨਵਰ ਦੇਖਣਾ ਪਰਖਣਾ ਦੱਸਿਆ ਹੈਗਾ ਕਿਵੇਂ ਤੁਸੀਂ ਪਰਖ ਸਕਦੇ ਹੋ ਹਨਾ। ਤਾਂ ਅੱਗੇ ਆਪਾਂ ਹੋਰ ਵੀ ਤੁਹਾਨੂੰ ਚੀਜ਼ਾਂ ਦੱਸਾਂਗੇ ਬਿਮਾਰੀਆਂ ਬਾਰੇ ਜਾਂ ਬੱਕਰੀਆਂ ਨੂੰ ਸਵਾਉਣ ਬਾਰੇ ਹਨਾ, ਉਹ ਸਾਰੀਆਂ ਗੱਲਾਂ ਤੁਸੀਂ ਲਾਈਵ ਦੇ ਨਾਲ ਜੁੜ ਕੇ ਆਪਣੇ ਤੋਂ ਜਾਣਕਾਰੀ ਲੈ ਸਕਦੇ ਹੋ। ਅਗਲੇ ਲਾਈਵ ਦੇ ਵਿੱਚ ਫੇਰ ਮਿਲਾਂਗੇ। ਬਾਕੀ ਚੈਨਲ ਤੇ ਬਹੁਤ ਵੀਡੀਓ ਹੈਗੀਆਂ, ਤਾਂ ਉਹ ਤੁਸੀਂ ਦੇਖਦੇ ਰਹੋ। बकरे को नजला हो रहा है, क्या दें? भाई, बकरे को एक तो ठंड से बचा कर रखें। नज़ले के लिए आप हींग और गुड़ दे सकते हो, ठीक है। अगर आप मेडिसिन देना चाहते हो तो इनरोफ्लॉक्सासिन आती है, जो सिरप इनरोसन के नाम पे आती है, इनरोसन बी एच, वो आप दे सकते हो। बकरे के वेट के अकॉर्डिंग डोज उस पर मेंशन की हुई है, जो बॉटल होती है ना। बाकी जितनी भी भाई के पास बकरियां हैं, जितने भाई के पास, हींग और गुड़ दे देते रहो सर्दी में, उसके साथ जानवर के अंदर गरमाइश होती है, बहुत अच्छा होता है, ਠੀਕ ਹੈ। ਬਾਕੀ ਆਪਾਂ ਜਿਵੇਂ ਕਾੜਾ ਦੱਸਦੇ ਹੁੰਦੇ ਤੁਹਾਨੂੰ ਵੀ ਉਹ ਕਾੜਾ ਵੀ ਪਿਆਉਂਦੇ ਰਹੋ ਗਰਮ ਚੀਜ਼ਾਂ ਪਾ ਕੇ, ਵੱਡੀ ਇਲਾਇਚੀ, ਸੁੰਢ, ਗੁੜ ਹੋ ਗਿਆ, ਅਜਵਾਇਣ ਹੋ ਗਈ, ਠੀਕ ਆ। ਸੋ ਇਹ ਗੱਲਾਂ ਸਾਰੀਆਂ ਆਪਾਂ ਆਪਣੇ ਚੈਨਲ ਤੇ ਹੋਰ ਵੀ ਵੀਡੀਓ 'ਚ ਦੱਸੀਆਂ ਹੋਈਆਂ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਲਾਈਵ ਦੇ ਨਾਲ ਜੁੜਨ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੇ ਲਾਈਵ ਦੇ ਵਿੱਚ ਕੱਲ ਸ਼ਾਮ ਨੂੰ। ਧੰਨਵਾਦ ਜੀ।